ਇਹ ਧਰਨਾ ਸਾਡਾ ਉਦੋਂ ਦਾ ਹੀ ਚੱਲ ਰਿਹਾ ਜੀ। ਸਾਡਾ ਸ਼ਾਂਤੀਪੂਰਵਕ ਪ੍ਰੋਗਰਾਮ ਸੀਗਾ ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਕਰਵਾਉਣ ਵਾਸਤੇ, ਜੋ ਕਿ ਪ੍ਰਾਈਵੇਟ ਨੇ, ਮਹਿਕਮੇ ਦਾ ਨਿੱਜੀਕਰਨ ਹੋਣ ਜਾ ਰਿਹਾ। ਅਸੀਂ ਉਹਨੂੰ ਰੋਕਣ ਵਾਸਤੇ 2 ਘੰਟੇ ਦੀ ਸਾਡੀ ਗੇਟ ਰੈਲੀ ਸੀਗੀ ਸ਼ਾਂਤੀਪੂਰਵਕ, ਤੇ ਸਾਡਾ ਚੱਲ ਰਿਹਾ ਸੀਗਾ ਇੱਥੇ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ ਜੀ। ਤੇ ਉਹ ਗਲਤ ਤਰੀਕੇ ਨਾਲ ਜਦੋਂ ਪ੍ਰਸ਼ਾਸਨ ਨੇ ਸਾਡੇ ਬੰਦੇ ਜਿਹੜੇ ਆ ਨਜ਼ਰਬੰਦ ਕਰਨੇ ਸ਼ੁਰੂ ਕਰਤੇ, ਘਰਾਂ ਦੇ ਵਿੱਚ ਬੈਠੇ ਬੰਦੇ ਸੀਗੇ, ਤੇ ਫਿਰ ਸਾਨੂੰ ਮਜਬੂਰਨ ਐਕਸ਼ਨ ਕਰਨਾ ਪਿਆ, ਜਿਹਦੇ ਵਿੱਚ ਤੁਸੀਂ ਵੇਖਿਆ ਕਿ ਸਾਡੇ ਬੰਦਿਆਂ ਤੇ ਲਾਠੀਚਾਰਜ ਵੀ ਹੋਇਆ, ਪੱਗਾਂ ਉਤਰੀਆਂ, ਘੜੀਸਿਆ ਗਿਆ, ਵਾਲਾਂ ਦੀ ਬੇਅਦਬੀ ਵੀ ਹੋਈ ਹੈ। ਤੇ ਉਹਦੇ ਰੋਸ ਵਜੋਂ ਹੁਣ 5 ਦਿਨਾਂ ਤੋਂ ਇਹ ਜਿਹੜੀ ਹੜਤਾਲ ਹੈ ਆਪਣੀ ਚੱਲ ਰਹੀ ਹੈ। ਸਾਡੇ ਬੰਦੇ ਡਿਟੇਨ ਕੀਤੇ ਹੈ, ਉਹਨਾਂ ਦੇ ਪਰਚੇ ਕਰਕੇ, 307 ਵਰਗੇ ਪਰਚੇ ਕਰਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ।
ਅੱਜ ਦਾ ਕੀ ਪ੍ਰਦਰਸ਼ਨ ਹੈ ਤੁਹਾਡਾ ਜੀ? ਅੱਜ ਕੋਈ ਖਾਸ ਪ੍ਰਦਰਸ਼ਨ ਰਹੇਗਾ ਤੁਹਾਡਾ ਜੀ?
ਹਾਂਜੀ, ਅਸੀਂ 3 ਦਿਨਾਂ ਤੋਂ ਸ਼ਾਂਤੀਪੂਰਵਕ ਬੈਠੇ ਸੀ। ਮੰਤਰੀ ਸਾਹਿਬ ਕਹਿੰਦੇ ਸੀ ਤੁਹਾਡੇ ਬੰਦੇ ਅਸੀਂ ਛੱਡ ਦਾਂਗੇ, ਪਰਚੇ ਰੱਦ ਕਰ ਦਾਂਗੇ ਤੇ ਬਾਅਦ ਤੋਂ ਉਹਨਾਂ ਨੂੰ ਡਿਊਟੀਆਂ ਤੇ ਚਾੜਿਆ ਜਾਊਗਾ। ਤੇ ਇਹ ਕੱਲ ਦਾ ਵੀ ਪਰਸੋਂ ਦਾ ਕੋਈ ਮਤਲਬ ਐਕਸ਼ਨ ਨਹੀਂ ਹੋਇਆ, ਕੋਈ ਸਾਨੂੰ ਉੱਧਰੋਂ ਸੁਨੇਹਾ ਨਹੀਂ ਆਇਆ ਕਿ ਤੁਹਾਡੇ ਬੰਦੇ ਛੱਡੇ ਜਾਣੇ ਆ, ਨਹੀਂ ਛੱਡੇ ਜਾਣੇ। ਇਸ ਕਰਕੇ ਜਿਹੜਾ ਅੱਜ ਜਿਹੜਾ ਸਾਨੂੰ ਸੰਘਰਸ਼ 11-12 ਵਜੇ ਤੋਂ ਬਾਅਦ ਜਿਹੜਾ ਉਹ ਤਿੱਖਾ ਕਰਨਾ ਪਊਗਾ। ਜਿੰਨੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਹੋਰ ਆਪਣੇ ਪੰਜਾਬ ਦੇ ਜਿਹੜੇ ਸੇਵਾ ਕਰ ਰਹੇ ਆ, ਭਾਨਾ ਸਿੱਧੂ, ਲੱਖਾ ਸਿਧਾਣਾ ਤੇ ਆਪਣਾ ਅਵਤੋਜ ਮਾਨ ਜੀ ਜਾਂ ਹੋਰ ਵਧੀਆ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਕਿ ਉਹ ਸਾਡੇ ਸਮਰਥਨ 'ਚ ਸਾਡੀ ਕਾਲ ਦਾ ਵੇਟ ਕਰਿਓ। ਤੇ ਜੇ 11-12 ਵਜੇ ਤੋਂ ਬਾਅਦ ਸਾਡੇ ਬੰਦੇ, ਜਿਵੇਂ ਵਾਅਦਾ ਕੀਤਾ ਅੱਜ ਫੇਰ ਕਿ ਬੰਦੇ ਰਿਲੀਜ਼ ਨਹੀਂ ਕੀਤੇ ਜਾਂਦੇ, ਡਿਊਟੀਆਂ ਤੇ ਨਹੀਂ ਚਾੜੇ ਜਾਂਦੇ ਬੰਦੇ, ਤੇ ਫਿਰ ਅਸੀਂ ਜਿਹੜੇ ਐਕਸ਼ਨ ਨੇ ਉਹ ਵੱਡੇ ਐਕਸ਼ਨ ਕਰਾਂਗੇ।